ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਪੰਜਾਬ ਬੰਦ ਦੇ ਜੋ ਸੱਦਾ ਦਿੱਤਾ ਗਿਆ ਸੀ ਉਹਦੇ ਤੋਂ। ਪੰਜਾਬ ਬੰਦ ਨੂੰ ਜਿਹੜਾ ਸਮਰਥਨ ਮਿਲਿਆ ਜਾਂ ਜਿਹੜਾ ਸਫਲ ਕਿਹਾ ਜਾ ਰਿਹਾ ਪੰਜਾਬ ਬੰਦ, ਇਹ ਸਮਰਥਨ ਦੇ ਵਿੱਚੋਂ ਸਫਲ ਕਿਹਾ ਜਾ ਰਿਹਾ ਜਾਂ ਡਰ ਦੇ ਵਿੱਚੋਂ ਸਫਲ ਕਿਹਾ ਜਾ ਰਿਹਾ?
ਪ੍ਰਵੀਨ ਜੀ, ਇਹ ਤਿੰਨ ਪਹਿਲੂ ਨੇ ਕਿ ਕੀ ਜਿਹੜਾ ਸਫਲ ਪੰਜਾਬ ਬੰਦ ਹੋਇਆ ਉਹ ਸਮਰਥਨ ਚੋਂ ਸੀ, ਉਹ ਤਰਸ ਚੋਂ ਸੀ ਜਾਂ ਉਹ ਡਰ ਚੋਂ ਸੀ।
ਜੀ ਹੂੰ ਜੀ ਜੀ
ਜੇਕਰ ਆਪਾਂ ਕੱਲ੍ਹ ਦੇ ਦ੍ਰਿਸ਼ ਨੂੰ ਦੇਖੀਏ, ਤੀਹ ਤਰੀਕ ਨੂੰ ਪੰਜਾਬ ਬੰਦ ਦੀ ਕਾਲ ਸੀ, ਜਿਹੜੇ ਕਿਸਾਨ ਜਥੇਬੰਦੀਆਂ ਪਿਛਲੇ ਸਾਢੇ ਦਸ ਮਹੀਨਿਆਂ ਤੋਂ ਵੱਧ ਵਕਫੇ ਤੋਂ ਖਨੌਰੀ ਔਰ ਸ਼ੰਭੂ ਬਾਰਡਰ ਤੇ ਬੈਠੇ ਨੇ।
ਜੀ ਬਿਲਕੁਲ।
ਕੇਂਦਰ ਸਰਕਾਰ ਸੁਣਵਾਈ ਨਹੀਂ ਕਰ ਰਹੀ, ਕੇਂਦਰ ਸਰਕਾਰ ਰਾਹ ਨਹੀਂ ਖੋਲ ਰਹੀ, ਹਰਿਆਣਾ ਸਰਕਾਰ ਦਿੱਲੀ ਜਾਣ ਨਹੀਂ ਦੇ ਰਿਹਾ, ਪੰਜਾਬ ਸਰਕਾਰ ਕਿਸੇ ਤਰ੍ਹਾਂ ਦੀ ਕੋਈ ਰੋਲ ਨਹੀਂ ਨਿਭਾ ਰਹੀ।
ਹੂੰ
ਇਹ ਸਭ ਦੇ ਦਰਮਿਆਨ ਫਿਰ ਕਿਸਾਨ ਕਹਿੰਦੇ ਸਾਡੇ ਕੋਲ ਚਾਰਾ ਕੀ ਬਚਦਾ, ਅਸੀਂ ਆਪਣੀ ਗੱਲ ਪਹੁੰਚਾਉਣ ਲਈ, ਆਪਣਾ ਆਪਣਾ ਪੱਖ ਕਹਿਣ ਲਈ ਸੜਕਾਂ ਤੇ ਉਤਰਨ ਲਈ ਮਜਬੂਰ ਹੁੰਦੇ ਹਾਂ।
ਹੂੰ
ਤੇ ਇਸ ਲਈ ਉਹ ਕਹਿੰਦੇ ਕਿ ਅਸੀਂ ਇਹ ਰਾਹ ਚੁਣਿਆ। ਤੇ ਉਹ ਕਹਿੰਦੇ ਅਸੀਂ ਤਾਂ ਵਾਰ-ਵਾਰ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਅਪੀਲ ਵੀ ਕਰ ਰਹੇ ਹਾਂ ਕਿ ਇਹ ਇਕੱਲਾ ਭਰਾਵੋ ਸਾਡਾ ਮਸਲਾ ਨਹੀਂ ਹੈਗਾ, ਇਹ ਜੇ ਕਿਸਾਨੀ ਮਰੀ ਤਾਂ ਆਪਾਂ ਸਾਰੇ ਡੁੱਬਾਂਗੇ।
ਹੂੰ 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 ਹੂੰ
ਤੇ ਇਸ ਪ੍ਰਕਿਰਿਆ ਦੇ ਤਹਿਤ ਡੱਲੇਵਾਲ ਹੋਰਾਂ ਨੂੰ ਜਿਹੜਾ ਪੈਂਤੀ ਛੱਤੀ ਦਿਨ ਹੋ ਗਿਆ, ਅੱਜ ਛੱਤੀਵਾਂ ਦਿਨ ਆ।
ਹੂੰ ਹੂੰ
ਸੋ ਉਹ ਪੈਂਤੀ ਦਿਨਾਂ ਦੇ ਹੋਏ ਮਰਨ ਵਰਤ ਵਾਲੇ ਦਿਨ ਵੀ ਉਹ ਕਹਿੰਦੇ ਉਸ ਦੇ ਬਾਵਜੂਦ ਵੀ ਸਰਕਾਰਾਂ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ। ਸੋ ਇਸ ਲਈ ਅਸੀਂ ਇਹ ਬੰਦ ਦੀ ਕਾਲ ਦਿੱਤੀ ਤੇ ਸਾਨੂੰ ਸਾਰੇ ਸਹਿਯੋਗ ਕਰੋ।
ਹੂੰ
ਬੰਦ ਸ਼ੁਰੂ ਕਰਨ ਤੋਂ ਪਹਿਲਾਂ ਬਕਾਇਦਾ ਤੌਰ ਤੇ ਵਪਾਰ ਮੰਡਲ ਵਾਲਿਆਂ ਨਾਲ, ਬਕਾਇਦਾ ਤੌਰ ਤੇ ਸਰਕਾਰੀ ਜਥੇਬੰਦੀਆਂ ਨਾਲ, ਮੁਲਾਜ਼ਮ ਜਥੇਬੰਦੀਆਂ ਨਾਲ, ਵਿਦਿਆਰਥੀ ਯੂਨੀਅਨਾਂ ਨਾਲ, ਸਾਰਿਆਂ ਨਾਲ ਉਹਨਾਂ ਨੇ ਰਾਬਤੇ ਵੀ ਕੀਤੇ। ਤੇ ਇਸ ਤਰ੍ਹਾਂ ਭਰਵੇਂ ਹੁੰਗਾਰਾ ਮਿਲਿਆ। ਤੇ ਚਾਹੇ ਉਹ ਪਿੰਡ ਤੋਂ, ਪਿੰਡ ਦੀ ਫਿਰਨੀ ਤੋਂ ਨਿਕਲ ਕੇ ਜਿਹੜੀਆਂ ਲਿੰਕ ਸੜਕਾਂ ਮੰਡੀ ਬੋਰਡ ਵਾਲੀਆਂ ਚਾਹੇ ਉਹ ਹੋਣ, ਚਾਹੇ ਮੰਡੀ ਬੋਰਡ ਵਾਲੀਆਂ ਸੜਕਾਂ ਤੋਂ ਨਿਕਲ ਕੇ ਸਟੇਟ ਹਾਈਵੇ ਹੋਣ, ਸਟੇਟ ਹਾਈਵੇ ਤੋਂ ਨਿਕਲ ਕੇ ਚਾਹੇ ਨੈਸ਼ਨਲ ਹਾਈਵੇ ਹੋਣ, ਸਾਰੇ ਥਾਂ ਚੱਕਾ ਜਾਮ ਸੀਗਾ।
ਹਾਂਜੀ, ਹੂੰ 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 ਹੂੰ
ਰੇਲਵੇ ਪਟੜੀਆਂ ਦੇ ਉੱਤੇ ਕਿਸਾਨ ਬੈਠੇ ਸੀ, ਸੜਕਾਂ ਤੇ ਕਿਸਾਨ ਬੈਠੇ ਸੀ, ਟੋਲ ਤੇ ਪੁਲਾਂ ਤੇ ਕਿਸਾਨ ਬੈਠੇ ਸੀ, ਗਲੀਆਂ ਬਾਜ਼ਾਰਾਂ 'ਚ ਕਿਸਾਨ ਸੀ ਤੇ ਨਤੀਜਾ ਸਾਰਾ ਕੁਝ ਬੰਦ ਸੀ।
ਹੂੰ ਹੂੰ
ਸੋ ਇਸ ਲਈ ਖਬਰ ਤਾਂ ਇਹੀ ਹੈ ਕਿ ਕੱਲ ਪੂਰਨ ਤੌਰ ਤੇ ਪੰਜਾਬ ਬੰਦ ਰਿਹਾ।
ਜੀ।
ਔਰ ਦੂਸਰੇ ਪਾਸੇ ਜੇਕਰ ਆਈਏ ਤਾਂ ਇਹ ਵੀ ਇੱਕ ਚੰਗਾ ਪੱਖ ਕੱਲ ਦੇਖਣ ਨੂੰ ਮਿਲਿਆ ਪ੍ਰਵੀਨ ਜੀ ਕਿ ਚਾਹੇ ਉਹ ਐਂਬੂਲੈਂਸ ਸੀ ਤੇ ਚਾਹੇ ਉਹ ਕੋਈ ਵਿਆਹ ਵਾਲੀ ਗੱਡੀ ਸੀ, ਚਾਹੇ ਕਿਸੇ ਫੌਜ ਵਾਲੀ ਗੱਡੀ ਸੀ, ਉਹਨਾਂ ਨੂੰ ਪੁੱਛ ਪੜਤਾਲ ਕਰਾ ਕੇ ਆਰਾਮ ਨਾਲ ਕੱਢਿਆ ਗਿਆ।
ਹੂੰ
ਵਿਆਹ ਵਾਲੇ ਮੁੰਡਿਆਂ ਨਾਲ ਤਾਂ ਫੋਟੋਆਂ ਖਿਚਾ ਖਿਚਾ ਕੇ ਵੀ ਗਾਂਹ ਭੇਜਿਆ ਉਹਨਾਂ ਨੂੰ।
ਹੂੰ ਹੂੰ
ਸੋ ਇਹ ਵਰਤਾਰਾ ਵੀ ਕੱਲ ਨਜ਼ਰ ਆਇਆ।
ਜੀ।
ਦੂਸਰੇ ਪਾਸੇ ਉਹ ਵੀ ਲੋਕ ਨਜ਼ਰ ਆਏ ਜਿਹੜੇ ਐਂਬੂਲੈਂਸ ਦੇ ਵਿੱਚ ਸਵਾਰੀਆਂ ਬਣ ਕੇ ਵੜ ਕੇ ਲੰਘਣਾ ਚਾਹੁੰਦੇ ਸੀ, ਉਹ ਵੀ ਫੜੇ ਗਏ।
ਹੂੰ
ਦੂਸਰੇ ਪਾਸੇ ਬਾਜ਼ਾਰਾਂ ਦੇ ਵਿੱਚ ਤਕਰਾਰ ਵੀ ਹੋਈ, ਕਈ ਥਾਵਾਂ ਤੇ ਬਹਿਸ ਵੀ ਹੋਈ। ਜੇ ਬਾਜ਼ਾਰ ਬੰਦ ਸੀ ਤਾਂ ਜੇ ਕੋਈ ਇੱਕਾ ਦੁੱਕਾ ਦੁਕਾਨ ਖੁੱਲੀ ਸੀ ਤਾਂ ਉਹਨੂੰ ਬੰਦ ਕਰਾਉਣ ਦੇ ਲਈ ਜਬਰੀ, ਤੇ ਉਹਨਾਂ ਨੇ ਕਿਹਾ ਵੀ ਕਿ ਜੀ ਤੁਸੀਂ ਬੰਦ ਦੀ ਕਾਲ ਦਿੱਤੀ ਹੈ ਤੇ ਜਿਹੜਾ ਬੰਦ ਕਰਦਾ ਠੀਕ ਹੈ, ਜਿਹੜਾ ਨਹੀਂ ਕਰਦਾ ਤੁਸੀਂ ਉਹਦਾ ਧੱਕਾ ਕਿਉਂ ਕਰਦੇ ਹੋ?
ਹੂੰ ਹੂੰ ਹੂੰ
ਕਈਆਂ ਨੇ ਇਹ ਵੀ ਕਿਹਾ, ਇੱਕ ਬੀਬੀ ਲੜੀ ਵੀ ਕਿ ਸਾਨੂੰ ਦੁਕਾਨਦਾਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ ਕਾਹਨੂੰ ਮਾਰਦੇ ਹੋ, ਲੜਾਈ ਤੁਹਾਡੀ ਜਿਹਨਾਂ ਨਾਲ ਉੱਥੇ ਕਿਉਂ ਨਹੀਂ ਜਾਂਦੇ?
ਹੂੰ
ਉਹ ਤਾਂ ਇਹ ਵੀ ਕਹਿਣ ਲੱਗੀ ਕਿ ਤੁਹਾਡੇ ਕਰਜ਼ੇ ਮਾਫ਼ ਹੁੰਦੇ, ਸਾਡੇ ਥੋੜਾ ਹੁੰਦੇ ਆ।
ਹੂੰ
ਸੋ ਇਸ ਤਰ੍ਹਾਂ ਦੀ ਸਥਿਤੀਆਂ ਵੀ ਕਈ ਥਾਵਾਂ ਤੇ ਦੇਖਣ ਨੂੰ ਮਿਲੀਆਂ।
ਹੂੰ, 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 ਹੂੰ।
ਆਮ ਲੋਕ ਵੀ ਬਹਿਸਦੇ ਨਜ਼ਰ ਆਏ, ਕਈ ਕਹਿੰਦੇ ਬਈ ਤੁਸੀਂ ਆਹ ਤਾਂ ਕਹਿਤਾ ਵੀ ਮੈਡੀਕਲ ਵਾਲੀ ਆ ਸਕਦਾ, ਦਵਾਈ ਬੂਟੀ ਵਾਲੇ ਆ ਸਕਦਾ, ਜੇ ਕਿਸੇ ਦੇ ਘਰੇ ਖਾਣ ਨੂੰ ਕੋਈ ਚੀਜ਼ ਮੁੱਕੀ ਉਹ ਕਹਿੰਦੇ ਪਹਿਲਾਂ ਲੈ ਲੈਣੀ ਸੀ ਜਦ ਪਤਾ ਤੀਹ ਤਰੀਕ ਹੈ।
ਹੂੰ।
ਸੋ ਇਸ ਤਰ੍ਹਾਂ ਕਈ ਥਾਵਾਂ ਤੇ ਤਕਰਾਰਾਂ ਬਹਿਸਾਂ।
ਤਕਰਾਰ, ਬਿਲਕੁਲ।
ਸੋ ਇੱਕ ਪਾਸੇ ਕਿਸਾਨੀ ਮਸਲੇ ਨੂੰ ਸਮਝਦਿਆਂ ਹੋਇਆਂ ਵੱਖ-ਵੱਖ ਵਰਗਾਂ ਨੇ, ਵੱਖ-ਵੱਖ ਧਿਰਾਂ ਨੇ ਆਪ ਮੁਹਾਰੇ ਆਪਣੇ ਅਦਾਰੇ ਬੰਦ ਕੀਤੇ, ਬੱਸਾਂ ਬੰਦ ਕੀਤੀਆਂ, ਡਿਪੂ ਵਾਲਿਆਂ ਨੇ ਸਾਥ ਦਿੱਤਾ, ਪ੍ਰਾਈਵੇਟ ਸਰਕਾਰੀਆਂ ਨੇ ਸਾਥ ਦਿੱਤਾ ਤੇ ਇਸ ਤਰ੍ਹਾਂ ਸਮਰਥਨ ਚੋਂ ਬੰਦ ਸੀ।
ਹੂੰ, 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 ਹੂੰ।
ਦੂਸਰਾ ਇਹਦੇ ਵਿੱਚੋਂ ਡੱਲੇਵਾਲ ਹੋਰਾਂ ਦੀ ਜਿਸ ਤਰ੍ਹਾਂ ਪਿਛਲੇ ਪੰਦਰਾਂ ਦਿਨਾਂ ਤੋਂ ਰੋਜ਼ ਮੀਡੀਆ 'ਚ ਸੁਰਖੀਆਂ ਆ ਰਹੀਆਂ, ਖਬਰਾਂ ਆ ਰਹੀਆਂ, ਰੋਜ਼ ਲੀਡਰ ਜਾ ਰਹੇ ਨੇ, ਹਾਲ ਚਾਲ ਪੁੱਛਿਆ ਜਾ ਰਿਹਾ, ਸਥਿਤੀ ਮੈਡੀਕਲ ਰਿਪੋਰਟਾਂ ਸਾਹਮਣੇ, ਉਹਨਾਂ ਚੋਂ ਤਰਸ ਵੀ ਇੱਕ ਲੋਕਾਂ 'ਚ ਆਇਆ, ਇੱਕ ਬੰਦਾ ਸਾਡੇ ਹੱਕ ਹਕੂਕਾਂ ਲਈ ਬੈਠਾ ਹੈ, ਹੈ ਨਾ, ਇਹਨਾਂ ਮੰਗਾਂ ਲਈ ਬੈਠਾ ਹੈ, ਇਸ ਲਈ ਕਿ ਅਸੀਂ ਸਮਰਥਨ ਦੇ ਰਹੇ।
ਹੂੰ। ਹੂੰ।
ਤੀਸਰਾ ਇਹ ਡਰ ਭੈ ਵੀ ਸੀਗਾ, ਉਹ ਡਰ ਲੜਾਈ ਝਗੜੇ ਦਾ ਸੀ, ਉਹ ਭੰਨ ਤੋੜ ਦਾ ਸੀ। ਕੋਈ ਕਹਿੰਦਾ ਐਵੇਂ ਗੱਡੀ ਤੇ ਡਾਂਗ ਮਾਰ ਦੂ ਕੋਈ, ਕੋਈ ਕਹਿੰਦਾ ਐਵੇਂ ਝਗੜਾਂਗੇ, ਕੱਲ੍ਹ ਨੂੰ ਫਿਰ ਆਪਾਂ ਇੱਥੇ ਹੀ ਮਿਲਣਾ ਹੈ, ਲੋਕਲ ਨੇ। ਸੋ ਇਸ ਡਰ ਭੈ ਤੋਂ ਸੋ ਇਹ ਤਿੰਨੇ ਪਸਾਰਿਆਂ ਦਾ ਮੇਲ ਜੋਲ ਸੀਗਾ ਕੱਲ੍ਹ ਦੇ ਪੰਜਾਬ ਬੰਦ 'ਚ।
ਹੂੰ, ਜੀ।
ਪਰ ਜਿਹੜਾ ਨੁਕਤਾ ਇਹ 'ਚ ਦੇਖਣ ਵਾਲਾ, ਉਹ ਨੁਕਤਾ ਅਹਿਮ ਇਹ ਹੈ ਕਿ ਜਿਹੜੇ ਧਿਰਾਂ ਨੇ ਕਿਸੇ ਸਮੇਂ ਦਿੱਲੀ ਇਸ ਅੰਦੋਲਨ ਦਾ ਖੁੱਲ੍ਹ ਕੇ ਸਾਥ ਦਿੱਤਾ ਸੀ, ਉਹਨਾਂ ਚੋਂ ਕਿੰਨੀਆਂ ਧਿਰਾਂ ਹੁਣ ਕਿਸਾਨ ਜਥੇਬੰਦੀਆਂ ਨੂੰ ਇਹ ਬਾਤ ਪਾਉਣ ਲੱਗੀਆਂ ਨੇ ਕਿ ਤੁਹਾਡੀ ਲੜਾਈ ਕੇਂਦਰ ਨਾਲ ਹੈ, ਤੁਸੀਂ ਪੰਜਾਬ ਨੂੰ ਹੀ ਕਿਉਂ ਡਿਸਟਰਬ ਕਰੀ ਜਾਂਦੇ ਹੋ, ਤੁਸੀਂ ਪੰਜਾਬ 'ਚ ਹੀ ਕਿਉਂ ਹਰ ਥਾਂ ਧਰਨੇ ਮੁਜ਼ਾਹਰੇ ਕਰੀ ਜਾਂਦੇ ਹੋ, ਇਹਦੇ ਨਾਲ ਆਪਾਂ ਆਪਣਾ ਨੁਕਸਾਨ ਕਰ ਰਹੇ।
ਹੂੰ, ਹੂੰ। ਹੂੰ, ਹੂੰ। ਹੂੰ। ਹੂੰ।
ਇਹ ਵੀ ਗੱਲ ਪੈਰਲਲ ਤੁਰ ਰਹੀ ਹੈ। ਦੂਸਰੇ ਪਾਸੇ ਕੁਝ ਰਾਜਨੀਤਿਕ ਧਿਰਾਂ, ਕੁਝ ਰਾਜਨੀਤਿਕ ਸ਼ਹਿ, ਕੁਝ ਰਾਜਨੀਤਿਕ ਸ਼ਕਤੀਆਂ, ਕੁਝ ਏਜੰਸੀਆਂ ਇਹ ਮਾਹੌਲ ਵੀ ਲੋਕਾਂ 'ਚ ਸਿਰਜ ਰਹੀਆਂ ਨੇ ਕਿ ਦੇਖੋ ਜੀ ਇਹ ਤਾਂ ਤੀਏ ਦਿਨ ਆ ਜਾਂਦੇ ਨੇ, ਇਹ ਤਾਂ ਜੀ ਰੋਜ਼ ਧਰਨੇ ਲਾਉਂਦੇ ਨੇ, ਤਾਂ ਕਿ ਟਕਰਾਵ ਜਨਤਾ ਦਾ ਆਪਸ ਵਿੱਚ ਹੋ ਜਾਵੇ।
ਹੂੰ, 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 ਹੂੰ। ਸਹੀ, ਸਹੀ। ਹੂੰ। ਹੂੰ।
ਮਸਲਾ ਐਮ ਐਸ ਪੀ ਦੇਸ਼ ਦਾ ਹੈ,
ਜੀ, ਜੀ।
ਸਮੁੱਚੇ ਮੁਲਕ ਦੀ ਐਮ ਐਸ ਪੀ ਦੀ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਹੈ ਤੇ ਪੰਜਾਬ ਬੰਦ ਦੀ ਕਾਲ ਦੇ ਉੱਤੇ ਕਿਸੇ ਹੋਰ ਸੂਬੇ ਨੇ ਕੋਈ ਹੁੰਗਾਰਾ ਨਹੀਂ ਭਰਿਆ,
ਹੂੰ। ਹੂੰ।
ਕਿਸੇ ਸੂਬੇ ਦੇ ਵਿੱਚ ਕਿਸਾਨੀ ਧਿਰਾਂ ਬਾਹਰ ਨਹੀਂ ਨਿਕਲ ਰਹੀਆਂ ਕਿ ਇਹਨਾਂ ਨੂੰ ਦਿੱਲੀ ਨਹੀਂ ਆਉਣ ਦਿੱਤਾ ਜਾ ਰਿਹਾ, ਅਸੀਂ ਦਿੱਲੀ ਆ ਜਾਂਦੇ ਹਾਂ। ਉਹਨਾਂ ਦੀ ਲੜਾਈ ਵੀ ਅਸੀਂ ਚੁੱਕੀ ਫਿਰਦੇ ਹਾਂ ਤੇ ਉਸ ਲੜਾਈ ਦਾ ਨੁਕਸਾਨ ਵੀ ਪੰਜਾਬ ਨੂੰ ਹੋ ਰਿਹਾ ਤੇ ਕੇਂਦਰ ਦੇ ਉੱਤੇ ਰੱਤਾ ਅਸਰ ਨਹੀਂ ਹੋ ਰਿਹਾ, ਇਸ ਲਈ ਨਾ ਉਹ ਰਾਹ ਖੋਲ ਰਹੇ ਨੇ, ਨਾ ਉਹ ਗੱਲ ਕਰ ਰਹੇ ਨੇ ਤੇ ਪੰਜਾਬ 'ਚ ਆਪਸ 'ਚ ਟਕਰਾਅ ਹੁੰਦਾ ਤਾਂ ਇਹਦੇ ਵਿੱਚ ਉਹਨਾਂ ਨੂੰ ਵਧੀਆ ਕਿ ਆਪਸ 'ਚ ਟੱਕਰੀ ਜਾਣ।
ਹੂੰ। ਬਿਲਕੁਲ ਜੀ, ਬਿਲਕੁਲ।
ਸੋ ਇਸ ਸਥਿਤੀ ਨੂੰ ਵੀ ਜਥੇਬੰਦੀਆਂ ਨੂੰ ਮੁੜ ਵਾਚਣ ਦੀ ਲੋੜ ਹੈ ਕਿ ਕਿਤੇ ਅਸੀਂ ਆਪਣੀਆਂ ਸ਼ਕਤੀਆਂ ਨੂੰ ਕਮਜ਼ੋਰ ਤਾਂ ਨਹੀਂ ਕਰ ਲਾਂਗੇ ਆਉਂਦੇ ਦਿਨਾਂ 'ਚ, ਆਪਣੀ ਹੀ ਤਾਕਤ ਨੂੰ ਕਮਜ਼ੋਰ ਤਾਂ ਨਹੀਂ ਕਰ ਲਾਂਗੇ।
ਹੂੰ। ਹੂੰ।
ਤੇ ਸਾਡੇ ਆਮ ਲੋਕਾਂ ਨੂੰ ਵੀ ਚੇਤਨ ਰਹਿਣ ਦੀ ਲੋੜ ਹੈ ਕਿ ਕਿਤੇ ਤੁਸੀਂ ਕਿਸੇ ਦੀ ਚੱਕ ਚਾ ਕੇ ਆਪਣੀ ਭਰਾਵਾਂ ਨਾਲ ਲੜਾਈ ਝਗੜਾ ਤਾਂ ਨਹੀਂ ਕਰ ਲਓਗੇ, ਕਿਤੇ ਆਪਸ ਵਿੱਚ ਟਕਰਾਅ ਤਾਂ ਨਹੀਂ ਆ ਜਾਓਗੇ।
ਹੂੰ।
ਸੋ ਦੋਏ ਧਿਰਾਂ ਨੂੰ ਬਹੁਤ ਸੋਚ ਕੇ ਚੱਲਣ ਦੀ ਲੋੜ ਹੈ ਕਿ ਆਉਂਦੇ ਦਿਨਾਂ 'ਚ ਜੇ ਮੁੱਦਾ ਹੋਰ ਭਖਿਆ ਤੇ ਐਮਐਸਪੀ ਵਾਲੇ ਮੁੱਦੇ ਤੇ ਕਈ ਧਿਰਾਂ ਇਸ ਰਾਏ ਤੇ ਨੇ ਕਿ ਜਿਹੜੀਆਂ ਆਪਣੀਆਂ ਦੋ ਵਿਕਦੀਆਂ ਕਿਤੇ ਉਹ ਵੀ ਨਾ ਗਵਾ ਲਈਏ ਹੈ ਤੇ ਬਾਕੀਆਂ ਨੂੰ ਜਿਹਨਾਂ ਦੀ ਲਵਾਉਣ ਦੀ ਆਪਾਂ ਲੜਾਈ ਲੜ ਰਹੇ ਹਾਂ ਉਹ ਖੁਸਕੇ ਨਹੀਂ ਰਹੇ।
ਹੂੰ।
ਸੋ ਆਪਾਂ ਹੀ ਕਿਉਂ, ਮਤਲਬ ਕਿ ਵੈਸੇ ਤਾਂ ਇਹ ਇਹ ਪੰਜਾਬ ਦੇ ਤਾਂ ਇਤਿਹਾਸ 'ਚ ਅਸੀਂ ਤਾਂ ਆਜ਼ਾਦੀ ਦੀ ਲੜਾਈ 'ਚ ਤਾਂ ਕੁਰਬਾਨੀਆਂ ਸਭ ਤੋਂ ਵੱਧ ਅਸੀਂ ਦਿੱਤੀਆਂ, ਆਜ਼ਾਦ ਤਾਂ ਪੂਰਾ ਮੁਲਕ ਹੀ ਹੋ ਗਿਆ।
ਕੀਤੀਆਂ ਜੀ। ਹੂੰ।
ਹੈ ਨਾ। ਸੋ ਇਸ ਲਈ ਤਾਂ ਸਾਡੇ ਹਿੱਸੇ ਆ ਕਿ ਹਾਂ ਅਸੀਂ ਗਲਤ ਦੇ ਖਿਲਾਫ ਖੜੇ ਹੁੰਦੇ ਹਾਂ, ਅਸੀਂ ਗਲਤ ਦੇ ਖਿਲਾਫ ਬੋਲਦੇ ਹਾਂ, ਪਰ ਸਰਕਾਰਾਂ ਕੀ ਇਹ ਰੋਕਾਂ ਲਾ ਕੇ ਹਰਿਆਣਾ ਦੇ ਮੂਹਰੇ ਇਹ ਇਹ ਬਾਰਡਰ ਲਾ ਕੇ ਕੀ ਇਹ ਪੰਜਾਬ ਦੇ ਵਿੱਚ ਇਹ ਲੜਾਈ ਨੂੰ ਧੱਕ ਕੇ ਸਾਡੇ ਲੋਕਾਂ ਨੂੰ ਆਪਸ ਵਿੱਚ ਟਕਰਾਉਣ ਦੀ ਨੀਤੀ ਤੇ ਕੰਮ ਕਰੇ ਔਰ ਅਸੀਂ ਚੁੱਪ ਬੈਠੇ?
ਹੂੰ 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 ਜੀ ਬਿਲਕੁਲ।
ਇਹ ਸਮਝਣ ਦੀ
ਹੂੰ ਨਾਲੇ ਲ- ਅ, ਰੌਲਾ ਇਹ ਵੀ ਹੈ ਨਾ ਅ, ਸ਼ਰਮਾ ਜੀ ਕਿ ਟਕਰਾਅ ਦੇ ਵਿੱਚ ਤਾਂ ਤੁਸੀਂ ਤੁਸੀਂ ਕੁਝ ਨਹੀਂ ਖੱਟ ਸਕਦੇ। ਤੁਹਾਡਾ ਜਿਹੜਾ ਪਿਛਲਾ ਅੰਦੋਲਨ ਸੀ ਉਹ ਲੋਕਾਂ ਦੇ ਸਹਿਯੋਗ ਕਰਕੇ ਸੀਗਾ, ਇਸ ਕਰਕੇ ਟਕਰਾਅ ਦੇ ਨਾਲ ਤਾਂ ਤੁਸੀਂ ਜਿਹੜੀ ਸਿਆਸਤ ਆ ਉਹਨੂੰ ਸਗੋਂ ਉਹਦਾ ਰਾਹ ਸੌਖਾ ਕਰ ਰਹੇ ਹੋ। ਤੇ ਦੂਜੀ ਗੱਲ, ਜਿਹੜਾ ਤੁਹਾਡਾ ਕੋਈ ਵੀ ਐਕਸ਼ਨ ਉਹ ਦਿੱਲੀ ਤੱਕ ਡੈਂਟ ਨਹੀਂ ਨਾ ਪਾ ਰਿਹਾ, ਉਹ ਐਕਸ਼ਨ ਤੁਹਾਡਾ ਕਾਰਗਰ ਨਹੀਂ ਹੈ।
ਔਖਾ ਕਰ। ਹਾਂ
ਇੱਥੇ ਜੋ ਮਰਜ਼ੀ ਕਰੀ ਜਾਓ, ਕੋਈ ਤੁਹਾਨੂੰ ਰੋਕ ਨਹੀਂ ਰਿਹਾ। ਪੰਜਾਬ ਬੰਦ ਦਾ ਸੱਦਾ ਦਿੱਤਾ, ਲੋਕ ਹੱਸਦੇ ਖੇਡਦੇ ਨਾਲ ਮਿਲਦੇ ਜੁਲਦੇ ਨਾ ਸਹੀ ਜਥੇਬੰਦਕ ਰੂਪ ਦੇ ਵਿੱਚ ਤਾਂ ਤੁਹਾਡੇ ਨਾਲ ਆ ਗਏ, ਚਲੋ ਆਮ ਲੋਕ ਨਾ ਸਹੀ ਬਹੁਤੇ ਬਹੁਤ ਵੱਡੀ ਗਿਣਤੀ ਦੇ ਵਿੱਚ, ਪਰ ਜਿੰਨਾ ਚਿਰ ਕੋਈ ਐਕਸ਼ਨ ਉੱਥੇ ਡੈਂਟ ਨਹੀਂ ਪਾ ਰਿਹਾ, ਓਨਾ ਚਿਰ ਇੱਥੋਂ ਕੋਈ ਵੀ ਠੋਸ ਰੂਪ ਦੇ ਵਿੱਚ ਕੋਈ ਗੱਲ ਬਣਨੀ ਅ, ਦੂਰ।
ਪ੍ਰਵੀਨ ਜੀ, ਇੱਕ ਤਾਂ ਸ਼ਹਿਰੀ ਵਰਗ 'ਚ ਇਹ ਸੁਨੇਹਾ ਦੇਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਹਾਡੀਆਂ ਤੁਹਾਡਾ ਕਾਰੋਬਾਰ ਬੰਦ ਕਰਾਉਣ ਆ ਜਾਂਦੇ ਨੇ, ਤੁਹਾਡੀਆਂ ਦੁਕਾਨਾਂ ਬੰਦ ਕਰਾਉਣ ਆ ਜਾਂਦੇ ਨੇ।
ਹਾਂਜੀ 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 ਹਾਂਜੀ, ਉਹੀ ਫੁੱਟ ਵਾਲਾ ਕੰਮ ਆ।
ਉਹਦੇ ਨਾਲ ਇਹ ਇਹ ਬਿਨਾਂ ਪ੍ਰਚਾਰ ਤੋਂ ਬੀਜੇਪੀ ਆਪਣੀ ਥਾਂ ਨਾ ਪੱਕੀ ਕਰ ਲਵੇ ਕਿਤੇ, ਇਹ ਸਵਾਲ ਖੜਾ।
ਹਾਂਜੀ ਹਾਂਜੀ, ਬਿਲਕੁਲ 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 ਸਹੀ।
ਦੂਸਰੇ ਪਾਸੇ ਅੱਜ ਕੱਲ ਮਜ਼ਦੂਰਾਂ ਦੇ ਹਵਾਲੇ ਨਾਲ ਖੂਬ ਗੱਲ ਉਭਾਰੀ ਜਾ ਰਹੀ ਹੈ ਉਚੇਚੇ ਤੌਰ ਤੇ ਕਿ ਦੇਖੋ ਵੀ ਇਹ ਆਪਣੇ ਲਈ ਧਰਨੇ ਲਾਉਂਦੇ ਨੇ, ਤੁਹਾਡੇ ਲਈ ਥੋੜਾ ਲਾਉਂਦੇ ਨੇ।
ਹੂੰ ਹੂੰ ਹੂੰ
ਤੋ ਜਦੋਂ ਕਿ ਇਹ ਹੈ ਕਿ ਜਿਹਨੂੰ ਭੁੱਖ ਲੱਗਦੀ ਹੈ ਰੋਣਾ ਤਾਂ ਉਸੇ ਜਵਾਕ ਨੂੰ ਪੈਂਦਾ ਨਾ।
ਹਾਂਜੀ ਹਾਂਜੀ।
ਤੇ ਇਸ ਲਈ ਜੇ ਉਹ ਭਾਈਚਾਰਾ ਅਜੇ ਸੰਗਠਿਤ ਨਹੀਂ ਹੈ, ਕੋਈ ਵੀ ਵਰਗ ਹੋਰ ਕਿਸਾਨਾਂ ਦੇ ਮੁਕਾਬਲੇ ਹੋਰ ਕੋਈ ਵੀ ਧਿਰ ਸੰਗਠਿਤ ਨਹੀਂ ਹੈ, ਚਾਹੇ ਉਹ ਮਜ਼ਦੂਰੀ ਮਸਲਾ ਚਾਹੇ ਦੁਕਾਨਦਾਰੀ ਦਾ ਮਸਲਾ, ਉਹ ਆਪਣੇ ਲਈ ਨਿਕਲ ਕੇ ਹੁਣ ਫੇਰ ਕੋਈ ਨਾ ਨਾਲ ਨਾ ਤੁਰੇ ਫੇਰ ਤਾਂ ਸਵਾਲ ਕਰਨ ਯੋਗ ਹੈਗੇ।
ਹਾਂਜੀ ਨਹੀਂ ਹੂੰ ਹਾਂਜੀ ਹਾਂਜੀ।
ਪਰ ਉੱਥੇ ਪਿੰਡ ਪੱਧਰ ਤੇ ਹੈ ਨਾ, ਜਾਂ ਇਹ ਮਜ਼ਦੂਰ ਵਰਗ 'ਚ ਵੀ ਇਹ ਗੱਲ ਫੈਲਾਈ ਜਾ ਰਹੀ ਹੈ ਕਿ ਦੇਖੋ ਵੀ ਇਹ ਆਪਣੇ ਹੱਕਾਂ ਹੁੱਕਾਂ ਲਈ ਲੜਦੇ ਨੇ, ਇੱਥੋਂ ਆਪਣੀਆਂ ਮੰਗਾਂ ਮਨਾ ਲੈਂਦੇ ਨੇ, ਆਪਣੀਆਂ ਸਹੂਲਤਾਂ ਲੈ ਜਾਂਦੇ ਨੇ, ਤੁਹਾਨੂੰ ਕੋਈ ਨਹੀਂ ਪੁੱਛਦਾ। ਉਸ ਨੂੰ ਵੀ ਬੀਜੇਪੀ ਦੇ ਨੇੜੇ ਲਾਉਣ ਦੀ ਕਵਾਇਦ ਹੈ। ਸੋ ਕਿਤੇ ਅਸੀਂ ਬੀਜੇਪੀ ਦਾ ਰਾਹ ਆਪੇ ਤਾਂ ਨਹੀਂ ਮੋਕਲਾ ਕਰਨ ਤੁਰ ਪਏ, ਇਹਦੇ ਪਰ ਵੀ ਮੰਥਨ ਦੀ ਲੋੜ।
ਹੂੰ ਕਰ ਬਿਲ ਸਹੀ ਸੀ, ਬਿਲਕੁਲ ਸਹੀ ਕਿਹਾ ਤੁਸੀਂ। ਪਰ ਜਿਹੜੀ ਗੱਲ ਹੈ ਕਿ ਮਜ਼ਦੂਰਾਂ ਨੂੰ ਮਜ਼ਦੂਰਾਂ ਨੂੰ ਪਹਿਲਾਂ ਵੀ ਜਦੋਂ ਅ, ਕਿਸਾਨ ਖੁਦਕੁਸ਼ੀਆਂ ਹੋਈਆਂ ਸਨ ਤਾਂ ਉਦੋਂ ਧਰਨੇ ਮੁਜ਼ਾਹਰੇ ਹੋਏ ਸੀ, ਤਾਂ ਉਦੋਂ ਕੁਝ ਕੁ ਮਜ਼ਦੂਰ ਪਰਿਵਾਰਾਂ ਨੂੰ ਵੀ ਰਾਹਤ ਮਿਲੀ ਸੀ। ਇਹ ਨੀ ਗਾ ਕਿ ਸਾਰਾ ਕੁਝ ਕਿਸਾਨ ਲੈ ਜਾਂਦੇ ਨੇ, ਮਜ਼ਦੂਰ ਜਥੇਬੰਦੀਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਨਾਲ ਰਲਦੀਆਂ ਨੇ ਆ ਕੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਦੀਆਂ ਨੇ।
ਬਿਲਕੁਲ।